ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਡਾਕ ਪੰਜ ਤੇ ਮੈਂ ਅਜੇ ਬੇਲਾ। Diljit Dosanjh ਦੇ ਬੀਤੇ ਦਿਨੀ ਕਨਸਰਟ ਦੇ ਵਿੱਚ ਕਿਸੇ ਫੈਨ ਦੇ ਵੱਲੋਂ ਉਹਨਾਂ ਦੇ ਉੱਤੇ ਮੋਬਾਈਲ ਵਗਾ ਕੇ ਸੁੱਟਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਵੱਡੀ ਇੱਕ ਚਿੰਤਾ ਵਾਲੀ ਗੱਲ ਆ। ਪਿੱਛੇ ਜੀ ਕਾਫੀ ਜਗ੍ਹਾ ਦੇ ਉੱਤੇ ਦੇਖਿਆ ਗਿਆ ਪੇਜਰਸ ਦੇ ਵਿੱਚ ਬੜੇ ਧਮਾਕੇ ਹੋ ਰਹੇ ਨੇ। ਸੋ ਸਾਡੇ ਫੇਵਰੇਟ ਸਟਾਰਸ ਜਾਂ ਤੁਹਾਡੇ ਨਾਲ ਜੋ ਤੁਹਾਨੂੰ ਮਨੋਰੰਜਨ ਦਾ ਸਾਧਨ ਨੇ, ਤੁਹਾਡੇ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਉੱਤੇ ਇਦਾਂ ਦੀਆਂ ਚੀਜ਼ਾਂ ਨਾ ਕਰਿਆ ਕਰੋ। ਤੁਹਾਨੂੰ ਦੱਸ ਦਈਏ ਕਿ ਇਸ ਕਨਸਰਟ ਦੇ ਵਿੱਚ Diljit Dosanjh ਜਦੋਂ ਪਰਫਾਰਮੈਂਸ ਕਰ ਰਹੇ ਸੀਗੇ ਤਾਂ ਉਹਨਾਂ ਦੇ ਵੱਲ ਕਾਫੀ ਚੀਜ਼ਾਂ ਵਗਾ ਕੇ ਸੁੱਟੀਆਂ ਜਾਂਦੀਆਂ ਨੇ। ਫੈਨਸ ਦਾ ਇਹ ਪਿਆਰ ਵੀ ਕਹਿ ਸਕਦੇ ਹਾਂ ਵੀ ਸੈਲਫੀ ਦੇ ਵਾਸਤੇ ਮੋਬਾਈਲ ਸੁੱਟਿਆ ਗਿਆ ਹੋਣਾ, ਪਰ ਇਸ ਮੋਬਾਈਲ ਦੇ ਲੈ ਕੇ Diljit Dosanjh ਬਹੁਤ ਗੁੱਸੇ ਹੋ ਗਏ ਸੀ। ਕਨਸਰਟ ਦੇ ਵਿੱਚ ਚੱਲਦੇ ਇਸ ਕਨਸਰਟ ਨੂੰ ਰੋਕਿਆ ਗਿਆ ਤੇ Diljit Dosanjh ਦੇ ਵੱਲੋਂ ਕਿਹਾ ਗਿਆ ਵੀ ਇਦਾਂ ਦੀਆਂ ਚੀਜ਼ਾਂ ਨਾ ਕਰਿਆ ਕਰੋ। ਤੁਹਾਡੀ ਇਸ ਨੂੰ ਲੈ ਕੇ ਕੀ ਰਾਏ ਹੈ ਜਾਂ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਇਸ ਵੀਡੀਓ ਦੇ ਵਿੱਚ ਕੀ ਕੁਝ ਆਇਆ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੇਰਾ ਫੋਨ ਟੁੱਟ ਗਿਆ, ਕੋਈ ਫਾਇਦਾ ਹੋਇਆ? Don't do this, bro. ਪਤਾ ਕੀ ਗੱਲ ਹੈ, ਜੇ ਤੁਹਾਡਾ ਫੋਨ ਖਰਾਬ ਹੋ ਗਿਆ, ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't don't ruin the moment, bro. Don't do this shit, please. I love you, brother. I love you too. But ਇਹਦਾ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you. I love you so much, but don't do this shit. Yeah. No, no, no. No, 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 no. ਦੇਖ ਕਿੰਨਾ ਸੋਹਣਾ ਮਾਹੌਲ ਬਣਿਆ ਸੀ, ਹੁਣ ਤੂੰ ਫੇਰ ਸ਼ੁਰੂ ਤੋਂ ਲਾਉਣਾ ਪੈਣਾ। I love you, I love you, no problem. But don't do this shit. ਕਿਸੇ ਹੋਰ ਆਰਟਿਸਟ ਨਾਲ ਇਦਾਂ ਕਰੋ, ਚੰਗਾ? ਫੋਨ ਫੋਨ ਤੇਰਾ ਖਰਾਬ ਹੋਣਾ, ਮੈਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ, right? Don't do this shit. Yeah.
ਅੱਗੇ ਦੀਆਂ ਹੋਰ ਵੱਡੀਆਂ ਅਪਡੇਟਸ ਦੇਖਣ ਦੇ ਵਾਸਤੇ ਦੇਖਦੇ ਰਹੋ ਪੰਜਾਬੀ ਡਾਕ ਪੰਜ। ਧੰਨਵਾਦ, ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।